ਨੌਜਵਾਨ ਪੰਜਾਬੀ ਸਿੰਗਰ ਜਾਂ ਕੋਈ NRI ਵੀਰ, ਜਿਨ੍ਹਾਂ ਨੇ ਕਿ ਕਈ ਸੰਸਥਾਵਾਂ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਕਈ ਕਰੋੜਾਂ ਰੁਪਏ ਦਾ ਖਰਚਾ ਹੁਣ ਤੱਕ ਪਸ਼ੂ ਚਾਰੇ ਦੇ ਵਿੱਚ ਜਾਂ ਫਿਰ ਰਾਸ਼ਨ ਦੇ ਵਿੱਚ ਜਿਹੜਾ ਲਗਾ ਦਿੱਤਾ, ਤੇ ਦੁਬਾਰਾ ਘਰਾਂ ਦੀ ਮੁਰੰਮਤ ਦੇ ਲਈ ਵੀ ਉਹ ਕਿਤੇ ਨਾ ਕਿਤੇ ਜਿਨ੍ਹਾਂ ਦੀ ਥੋੜ੍ਹੀ ਬਹੁਤ ਟੁੱਟ ਭੱਜ, ਉਹ ਵੀ ਸ਼ੁਰੂਆਤ ਹੈ ਜਿਹੜੀ ਕਰ ਦਿੱਤੀ ਗਈ ਹੈ। ਸੋ ਇਸ ਪੂਰੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ,
ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv।
ਧੰਨਵਾਦ ਜੀ, ਧੰਨਵਾਦ
ਜੀ। ਕੀ ਕਹਿਣਾ ਚਾਹੋਗੇ ਜੀ, ਕੇਂਦਰ ਸਰਕਾਰ ਨੇ ਕੁਦਰਤੀ ਆਫਤ ਨੂੰ ਕਹਿੰਦੇ ਅਤੀ ਗੰਭੀਰ ਐਲਾਨ ਕਰ ਦਿੱਤਾ।
ਦੇਖੋ ਜੀ, ਇਹ ਸਾਡੇ ਸੀਐਮ ਸਾਹਿਬ ਦੀ ਤਾਂ ਕਿੰਨੇ ਦਿਨਾਂ ਦੀ ਇੱਕ ਲੈਟਰ ਲਿਖੀ ਹੋਈ ਸੀ ਸੈਂਟਰ ਸਰਕਾਰ ਨੇ ਵੀ ਇਹਨੂੰ ਭਾਈ ਅਤੀ ਜਿਹੜਾ ਗੰਭੀਰ ਹੈ ਉਹ ਐਲਾਨ ਕਰੋ।
ਜੀ ਹੂੰ
ਤਾਂ ਉਹ ਮਤਲਬ ਕਾਫੀ ਦੇਰ ਬਾਅਦ ਚਲੋ ਸਰਕਾਰ ਨੇ, ਸੈਂਟਰ ਸਰਕਾਰ ਦਾ ਧੰਨਵਾਦ ਕਰਦੇ ਆ ਵੀ ਇਹਨੂੰ ਐਲਾਨਿਆ ਗਾ, ਪਰ ਜਿੰਨੀਆਂ ਗੱਲਾਂ ਮਾਨ ਸਾਹਿਬ ਨੇ ਲਿਖੀਆਂ ਸੀਗੀਆਂ ਉਹਨਾਂ ਸਾਰੀਆਂ ਗੱਲਾਂ ਦਾ ਸੈਂਟਰ ਸਰਕਾਰ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ।
ਜੀ। ਹੂੰ ਹੂੰ
ਤੇ ਇਸ ਕਰਕੇ ਗੱਲ ਇਹ ਹੈ ਵੀ ਚਲੋ ਕੁਛ ਤਾਂ ਕੀਤਾ ਜਿਹਦੇ ਵਿੱਚ ਮਤਲਬ ਕਿਸਾਨਾਂ ਦਾ ਮਦਦ ਦਾ ਰਸਤਾ ਖੁੱਲਿਆ, ਮਜ਼ਦੂਰਾਂ ਦਾ ਮਦਦ ਦਾ ਰਸਤਾ ਖੁੱਲ ਗਿਆ, ਪਸ਼ੂ ਧਨ ਜਿਹੜਾ ਆਪਣਾ ਬਹੁਤ ਹੀ ਨੁਕਸਾਨਿਆ ਗਿਆ ਉਹਦੇ ਵਾਸਤੇ ਮੁਆਵਜ਼ੇ ਦੀ ਗੱਲ ਹੈ।
ਜੀ। ਹੂੰ
ਤੇ ਅਗਲੀ ਗੱਲ ਇਹ ਹੈ ਵੀ ਜਿਹੜੇ ਮਕਾਨ ਢਹਿ ਗਏ ਉਹਨਾਂ ਵਾਸਤੇ ਜਿਹੜੇ ਸਕੂਲ 3200 ਦੇ ਲਗਭਗ ਸਕੂਲ ਹੈ ਸਾਡਾ, ਉਹ ਬਰਬਾਦ ਹੋ ਗਿਆ।
ਹੂੰ ਹੂੰ ਹੂੰ
4 ਲੱਖ ਇਨਸਾਨ ਹੈ ਜਿਹੜਾ ਉਹ ਇਸ ਗੱਲ ਤੋਂ ਪ੍ਰਭਾਵਿਤ ਹੈ। 5 ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਸਾਡੀ ਮਤਲਬ ਬਰਬਾਦ ਹੋ ਗਈ, ਜਿਹਦੇ ਵਿੱਚ ਰੇਤ ਭਰ ਗਿਆ ਜਾਂ ਕੁਛ ਰੁੜ ਗਈ।
ਹੂੰ ਜੀ, ਬਿਲਕੁਲ।
ਇਹਨਾਂ ਸਾਰਿਆਂ ਦੇ ਉੱਤੇ ਮਤਲਬ ਇਹ ਇੱਕ ਚਿੱਠੀ ਲਿਖੀ ਗਈ ਸੀ ਸੀਐਮ ਸਾਹਿਬ ਵੱਲੋਂ, ਜਿਹੜੀ ਉਹ ਚਿੱਠੀ ਨੂੰ ਪੜ੍ਹ ਕੇ ਕੁਛ ਉਹਦੇ ਉੱਤੇ ਜਲਦੀ ਮਤਲਬ ਹੁਣ ਕੀਤਾ ਤੇ ਕੁਛ ਹਜੇ ਸੋਚ ਵਿਚਾਰ ਚੱਲ ਰਹੀ ਹੈ ਵੀ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ।
ਹੂੰ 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 ਹੂੰ
ਹੁਣ ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ ਵੀ ਕੀ ਕੁਛ ਜਿੰਨਾ ਕੁ ਮੇਰੇ ਧਿਆਨ ਦੇ ਵਿੱਚ ਆਈ ਹੈ ਗੱਲ ਵੀ ਸੈਂਟਰ ਸਰਕਾਰ ਨੇ ਜਿਹੜੇ ਕਿਸਾਨਾਂ ਦੀ ਮਦਦ ਹੈ ਜ਼ਮੀਨੀ ਤੌਰ ਤੇ ਵੀ ਜ਼ਮੀਨ ਵਾਲੇ ਮਸਲੇ 'ਚ ਉਹ 6800 ਰੁਪਇਆ ਕਿਹਾ ਜੀ ਉਹਨਾਂ ਨੇ।
ਹੂੰ ਜੀ ਜੀ। ਹੂੰ
6800 ਰੁਪਏ ਤੋਂ ਕਹਿੰਦੇ ਵੀ ਅਸੀਂ ਵੱਧ ਮਦਦ ਨਹੀਂ ਕਰ ਸਕਦੇ, ਸੈਂਟਰ ਪੰਜਾਬ ਸਰਕਾਰ ਤੋਂ ਕਰਵਾਊਗਾ।
ਹੂੰ
ਲਗਭਗ 16,000 ਰੁਪਇਆ ਇਹ ਪਾ ਕੇ, ਜਿਹਦੇ ਵਿੱਚੋਂ ਮਤਲਬ ਮਾਨ ਸਾਹਿਬ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਵੀ 20,000 ਰੁਪਇਆ ਅਸੀਂ ਦੇਵਾਂਗੇ, 6800 ਰੁਪਇਆ ਸੈਂਟਰ ਸਰਕਾਰ ਦੇਊਗੀ, ਜਿਹਦੇ ਨਾਲ ਮਤਲਬ 27,000 ਰੁਪਇਆ ਪਰ ਏਕੜ ਹੈ ਜਿਹੜਾ ਉਹ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਊਗਾ।
ਹੂੰ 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 ਹੂੰ
ਜਿਨ੍ਹਾਂ ਦੇ ਮਕਾਨ ਢਹਿ ਗਏ ਉਹਨਾਂ ਨੂੰ ਪਹਿਲਾਂ ਇਹਦੀ ਸਕੀਮ ਸੀਗੀ 1 ਲੱਖ ਰੁਪਇਆ ਦੇਣ ਦੀ, ਹੁਣ ਉਹ ਮੁਆਵਜ਼ੇ ਦੀ ਰਕਮ ਹੈ ਜਿਹੜੀ ਵਧਾ ਕੇ ਉਹ 3 ਲੱਖ ਰੁਪਇਆ ਕੀਤੀ ਜਾਊਗੀ।
ਹੂੰ ਹੂੰ ਹੂੰ
ਜਿਹੜਾ ਪਸ਼ੂ ਧਨ ਹੈ ਮਤਲਬ ਸਰਕਾਰ ਵੱਲੋਂ ਇਹ ਹੈ ਵੀ 37,000 ਰੁਪਇਆ ਸੈਂਟਰ ਸਰਕਾਰ ਵੱਲੋਂ ਇਹਦਾ ਐਲਾਨ ਕੀਤਾ ਗਿਆ ਵੀ ਜੇ ਕਿਸੇ ਦਾ ਮੱਝ ਜਾਂ ਕਾਊ ਹੈ ਉਹਦਾ ਨੁਕਸਾਨ ਹੋ ਗਿਆ, ਹੜ ਗਈ ਹੜ੍ਹ ਦੇ ਵਿੱਚ, ਉਹਦਾ ਜਿਹੜਾ ਮੁਆਵਜ਼ਾ ਉਹ 37,000 ਰੁਪਇਆ ਦਿੱਤਾ ਜਾਊਗਾ। ਇਹ ਬਹੁਤ ਹੀ ਥੋੜ੍ਹਾ ਹੈਗਾ।
ਹੂੰ
ਇਹਦੇ ਵਿੱਚ ਮਤਲਬ ਹੋਰ ਗੁੰਜਾਇਸ਼ ਹੈ ਵੀ ਵਧਾਉਣ ਦੀ, ਸੈਂਟਰ ਸਰਕਾਰ ਦੇ ਉੱਤੇ ਪ੍ਰੈਸ਼ਰ ਵੀ ਪਊਗਾ, ਲੋਕਾਂ ਦੀ ਮੰਗ ਵੀ ਹੈਗੀ ਆ, ਆਪਾਂ ਵੀ ਮੰਗ ਕਰਦੇ ਹਾਂ ਵੀ 37,000 ਦੇ ਵਿੱਚ ਕੋਈ ਪਸ਼ੂ ਨਹੀਂ ਆਉਂਦਾ ਦੁੱਧ ਦੇਣ ਵਾਲਾ, 1 ਲੱਖ ਰੁਪਏ ਤੋਂ ਘੱਟ ਕੋਈ ਪਸ਼ੂ ਨਹੀਂ ਆਉਂਦਾ।
ਹੂੰ ਜੀ, ਬਿਲਕੁਲ ਜੀ
ਘੱਟ ਤੋਂ ਘੱਟ ਜਿਹੜਾ ਮੁਆਵਜ਼ਾ ਪਸ਼ੂ ਧਨ ਦਾ ਉਹ 1 ਲੱਖ ਰੁਪਇਆ ਕੀਤਾ ਜਾਵੇ, ਕਿਉਂਕਿ ਇਹ ਹੈਲਪ ਗਰੀਬਾਂ ਦੀ ਵੀ ਹੋਣੀ ਹੈ, ਇਹ ਹੈਲਪ ਕਿਸਾਨਾਂ ਦੀ ਵੀ ਹੋਣੀ ਹੈ।
ਜੀ। ਹੂੰ ਹੂੰ
ਜਿਹੜੀ ਮਤਲਬ ਛੋਟੇ ਹੋਰ ਮਜ਼ਦੂਰ ਤਬਕਾ ਹੈ, ਉਹਨਾਂ ਦੇ ਮਕਾਨ ਜਿਹੜੇ ਢਹਿ ਗਏ, 1 ਲੱਖ ਰੁਪਇਆ ਸੀਗਾ, ਹੁਣ ਉਹਦੀ ਸਪੈਸ਼ਲ ਗਰਦੌਰੀ ਟਾਈਪ ਹੋਊਗਾ ਵੀ ਕਿੰਨਾ ਮਕਾਨ ਬਣਿਆ ਹੋਇਆ ਸੀਗਾ, ਕਿੰਨਾ ਕੁਛ, 2 ਕਮਰੇ ਸੀ, 3 ਕਮਰੇ ਸੀ, 1 ਕਮਰਾ ਸੀ, ਉਹ ਹਿਸਾਬ ਦੇ ਨਾਲ ਮਤਲਬ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਹੈ ਸੈਂਟਰ ਸਰਕਾਰ ਵੱਲੋਂ ਉਹ 3 ਲੱਖ ਰੁਪਇਆ ਦਿੱਤਾ ਜਾਊਗਾ, ਜਿੱਥੇ ਪਹਿਲਾਂ 1 ਲੱਖ ਰੁਪਇਆ ਦਿੱਤਾ ਜਾਂਦਾ ਸੀ, ਹੁਣ ਉਹ ਮੁਆਵਜ਼ੇ ਦੀ ਰਾਸ਼ੀ ਵਧਾ ਕੇ 3 ਲੱਖ ਰੁਪਇਆ ਕੀਤਾ।
ਜੀ। ਹੂੰ ਹੂੰ ਜੀ ਜੀ।
ਮੈਡਮ ਸਭ ਤੋਂ ਵੱਡੀ ਗੱਲ ਇਹ ਹੈ,
ਪਰ ਰਜਿੰਦਰ ਜੀ, ਜੇਕਰ ਅਸੀਂ ਗੱਲ ਕਰਦੇ ਹਾਂ ਕਿਸਾਨਾਂ ਦੀ, ਕਹਿੰਦੇ ਨੇ ਕਿ ਕਿਸਾਨ ਅੰਨਦਾਤਾ ਏ, ਤੇ ਜੇ ਸਾਡੇ ਡੈਰੀਆਂ ਵੇਰਕਾ ਏ ਬੇਸ਼ੱਕ ਅਮੂਲ ਹੈ, ਕਿਸੇ ਵੀ ਡੈਰੀ ਦੇ ਵਿੱਚ ਦੁੱਧ ਪਹੁੰਚਦਾ ਏ ਤਾਂ ਕਮ ਸੇ ਕਮ 2 ਤੋਂ 3 ਲੱਖ ਰੁਪਏ ਦੀ ਇੱਕ ਇੱਕ ਮੱਝ ਆਉਂਦੀ ਹੈ। ਅਕਸਰ ਸਾਡੇ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ 5-5 10-10 ਲੀਟਰ ਦੁੱਧ ਨਿਕਲਦਾ ਮੱਝਾਂ ਦੇ ਥੱਲੋਂ, ਤਾਂ ਉਹ 2-2 3-3 4-4 ਲੱਖ ਰੁਪਏ ਦੀਆਂ ਮੱਝਾਂ ਹੁੰਦੀਆਂ ਨੇ।
ਹਾਂਜੀ
ਹੂੰ
ਹਾਂਜੀ, ਮੱਝਾਂ ਦਾ ਫਿਰ ਤਾਂ ਹੀ ਤਾਂ ਸਾਰਾ ਪੰਜਾਬ ਮਤਲਬ ਸਾਰੇ ਬੁੱਧੀਜੀਵੀ ਵਰਗ ਹੈ ਜਿਹੜਾ, ਸਾਰੇ ਇਹ ਡਿਮਾਂਡ ਕਰ ਰਹੇ ਨੇ ਵੀ ਜਿਹੜੇ ਪਸ਼ੂਆਂ ਦਾ ਮੁਆਵਜ਼ਾ ਮਤਲਬ ਇਹਨੂੰ ਵਧਾਇਆ ਜਾਵੇ।
ਜੀ। ਹੂੰ ਹੂੰ
ਵੀ ਇਹ ਤਾਂ ਗੱਲ ਹੈਗੀ ਵੀ ਪਹਿਲਾਂ 37,000 ਦਿੰਦੇ ਹੁੰਦੇ ਸੀ, ਹੁਣ 37 ਤੋਂ ਵੱਧ ਦੇਣਗੇ।
ਜੀ। ਹੂੰ ਜੀ।
37 ਤੋਂ ਵੱਧ ਕਿੰਨਾ ਦੇਣਗੇ? ਜੇ ਹੁਣ 37 ਤੋਂ ਵੱਧ 38 ਵੀ ਵੱਧ ਹੈ।
ਹੂੰ
ਮੰਗ ਹੈ ਵੀ 1 ਲੱਖ ਰੁਪਇਆ ਪਰ ਹੈੱਡ ਜਿਹੜਾ ਪਸ਼ੂ ਹੈ ਉਹ ਦਿੱਤਾ ਜਾਵੇ, ਕਿਉਂਕਿ ਮਤਲਬ ਚਲੋ ਜੇ ਕਿਸੇ ਦੇ 2 ਪਸ਼ੂ ਸੀਗੇ ਉਹਨੂੰ 2 ਲੱਖ ਦਿੱਤਾ ਜਾਂਦਾ ਤਾਂ ਉਹ ਇੱਕ ਪਸ਼ੂ ਦਾ ਵਧੀਆ ਲੈ ਸਕਦਾ ਨਾ।
ਹੂੰ ਹੂੰ
ਇਹ ਪੰਜਾਬ ਦੇ ਵਿੱਚ ਪਸ਼ੂ ਮੇਲੇ ਵੱਧ ਲੱਗਣਗੇ, ਪਸ਼ੂਆਂ ਤੋਂ ਮੇਲਿਆਂ ਦੇ ਉੱਤੋਂ ਮਤਲਬ ਉਹਨਾਂ ਨੂੰ ਜਿਹੜੀ ਸਰਕਾਰੀ ਸਹਾਇਤਾ ਦੇ ਹਿਸਾਬ ਨਾਲ ਖਰੀਦ ਹੈ ਉਹ ਕੀਤੀ ਜਾਊਗੀ।
ਜੀ। ਹੂੰ ਹੂੰ
ਜਿਹੜੇ ਹੋਰ ਨੇ ਜੀ 590 ਕਰੋੜ ਰੁਪਈਆ ਸੈਂਟਰ ਸਰਕਾਰ ਆਪਾਂ ਨੂੰ 50 ਸਾਲ ਵਾਸਤੇ ਵੀ ਤੂੰ ਸਾਨੂੰ ਦਿੰਦੇ ਆ ਭਾਈ, ਮਤਲਬ ਉਹ ਐ ਸਮਝਦੇ ਆ ਵੀ ਨਾ ਮੋੜਨਯੋਗ ਸਹਾਇਤਾ ਹੀ ਹੁੰਦੀ ਹੈ ਇੱਕ ਕਿਸਮ ਦੀ।
ਹੂੰ
50,000 ਕਰੋੜ, 5 ਲੱਖ 590 ਕਰੋੜ, ਮਤਲਬ ਜਦੋਂ ਉਹ ਆਪਣੀ ਮਦਦ ਹੋ ਗਈ ਤਾਂ ਚਲੋ ਸਾਡੇ ਸਕੂਲ, ਸਾਡੇ ਹਸਪਤਾਲ, ਇਸ ਤਰ੍ਹਾਂ ਦੇ ਜਿਹੜੇ ਸਰਕਾਰੀ ਹੋਰ ਦਫ਼ਤਰ ਨੇ ਸਰਕਾਰੀ, ਕਾਫੀ ਮਤਲਬ ਆ ਜਾਂਦਾ, ਸੜਕਾਂ ਆ ਜਾਂਦੀਆਂ ਨੇ।
ਹੂੰ ਹੂੰ
ਉਹ ਸੜਕਾਂ ਪਹਿਲਾਂ ਮੁਰੰਮਤ ਹੁੰਦੀ ਸੀ, ਇਹਦੇ ਵਿੱਚ ਸਾਡੀਆਂ ਸੜਕਾਂ 8500 ਕਿਲੋਮੀਟਰ ਦੇ ਲਗਭਗ ਨੇ ਜਿਹੜੀਆਂ ਖਰਾਬ ਹੋ ਗਈਆਂ, ਉਹ ਨਵੀਆਂ ਬਣਾ ਸਕਦੇ ਆ।
ਹੂੰ
ਮਤਲਬ ਇਸ ਤਰ੍ਹਾਂ ਹਾਲੇ ਅੱਜ ਚੀਫ ਜਸਟਿਸ ਸਾਹਿਬ, ਚੀਫ ਸੈਕਟਰੀ ਸਾਹਿਬ ਦੀ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਆਊਗਾ ਵੀ ਇਹਦਾ ਮਤਲਬ ਕਿਸ ਤਰ੍ਹਾਂ ਯੂਜ਼ ਕਰਨਾ, ਕੀ ਕੀ ਇਹਦੇ ਵਿੱਚ ਹੁੰਦਾ ਹੈ, ਕੀ ਕੀ ਨਹੀਂ ਹੁੰਦਾ, ਉਹ ਸਾਰੀਆਂ ਗੱਲਾਂ, ਕਿਉਂਕਿ ਹਜੇ ਐਲਾਨ ਹੋਈ ਹੈ, ਐਲਾਨ ਹੋਏ ਨੂੰ ਥੋੜਾ ਬਹੁਤਾ ਟਾਈਮ ਹੋਇਆ, ਕੁਝ ਘੰਟੇ ਹੀ ਹੋਏ ਨੇ ਜਿਹੜੇ ਆਪਾਂ ਨੂੰ ਮਤਲਬ ਪਤਾ ਲੱਗਿਆ।
ਹੂੰ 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 ਜੀ
ਇਸ ਕਰਕੇ ਫਿਰ ਸਾਰੀਆਂ ਗੱਲਾਂ ਹਲੇ ਬਾਅਦ ਦੇ ਵਿੱਚ ਸਾਰੀਆਂ ਕਲੀਅਰ ਹੋਣਗੀਆਂ।
ਜੀ। ਜੀ ਜੀ ਬਿਲਕੁਲ। ਪਰ ਜੇਕਰ ਉੱਥੇ ਗੱਲ ਕਰਦੇ ਹਾਂ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਦੀ, ਤਾਂ ਉੱਥੇ ਮੁਰੰਮਤ ਦਾ ਕੰਮ ਹੈ ਜਿਹੜਾ, ਸਫਾਈ ਅਭਿਆਨ ਹੈ, ਉਹ ਵੀ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਇੱਕ ਮਿਸ਼ਨ ਵੀ ਸ਼ੁਰੂ ਕਰ ਦਿੱਤਾ ਗਿਆ, ਜਿਹੜੇ ਮਿਸ਼ਨ ਨੂੰ ਨਾਮ ਦਿੱਤਾ ਗਿਆ ਮਿਸ਼ਨ ਚੜ੍ਹਦੀ ਕਲਾ।
15 ਰਹਿ ਗਏ, 15 ਰਹਿ ਗਏ ਲਵਾ
ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦਾ ਇੱਕ ਸੰਕੇਤ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਇੱਥੋਂ ਦੇ ਜਿਹੜੇ ਨੌਜਵਾਨ ਨੇ ਤੇ ਸਾਡੇ ਬਜ਼ੁਰਗ ਬਾਬੇ ਥੰਮ ਵਰਗੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ।
150। ਹਾਂਜੀ, ਠੀਕ ਹੈ।
ਕਹਿੰਦੇ ਨੇ ਕਿ ਮੁੜ ਪੰਜਾਬ ਨੂੰ ਦੁਬਾਰਾ ਖੜਾ ਕਰੀਏ, ਪਰ ਖੜਾ ਕਰਨ ਦੇ ਵਿੱਚ ਵੀ ਸਾਨੂੰ ਕਾਫੀ ਸਹਾਇਤਾ ਲੱਗਣੀ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰਦੇ ਹਾਂ ਉੱਥੇ ਰੇਤਾ ਇੰਨੇ ਇੰਨੇ ਫੁੱਟ ਚੜ੍ਹ ਚੁੱਕਿਆ ਕਿ ਲੋਕਾਂ ਨੂੰ ਆਪਣੇ ਘਰ ਦੀਆਂ ਕੰਧਾਂ ਤੱਕ ਹੀ ਨਹੀਂ ਪਤਾ ਲੱਗ ਰਹੀਆਂ ਵੀ ਕੰਧਾਂ ਕਿੱਥੇ ਸੀ, ਸਾਡਾ ਘਰ ਹੈ ਕਿੱਥੇ ਸੀ।
ਸੈੱਲ ਤੋਂ ਵੀ। ਹਾਂਜੀ, ਦੇਖੋ ਫਿਰ ਇਹਦੇ ਵਾਸਤੇ ਥੋੜਾ ਜਿਹਾ ਇਹ ਹੈ ਨਾ ਵੀ ਮਤਲਬ ਪ੍ਰੋਜੈਕਟ ਇਹ ਥੋੜਾ ਜਿਹਾ ਜ਼ਿਆਦਾ ਵੱਡਾ ਹੈਗਾ, ਇਹਦੇ ਵਾਸਤੇ ਸ਼ੁਰੂ ਕਰ ਰਹੇ ਆ ਕਿ ਮਾੜਾ ਜਿਹਾ ਐਲਾਨ ਹੋਣ ਦਿਓ, ਪੈਸੇ ਆਉਣ ਦਿਓ।
ਹੂੰ
ਤੇ ਕਿਸਾਨਾਂ ਵੱਲੋਂ ਹੈਲਪ ਪੂਰੀ ਜੱਜ ਕੇ ਚੱਲ ਰਹੀ ਹੈ।
ਹੂੰ
ਟਰੈਕਟਰ ਪਹੁੰਚ ਗਏ, ਰਾਸ਼ਨ ਆਮ ਹੈ, ਉਹਨਾਂ ਨੂੰ ਸਿਰਫ ਇਹੀ ਹੈ ਵੀ ਸਾਨੂੰ ਤੇਲ ਦਿਓ, ਡੀਜ਼ਲ ਤੇਲ ਦੇਣ ਨਾਲ ਨਾ ਸਾਰਾ ਕੁਝ ਹੋ ਜੂਗਾ।
ਹੂੰ ਜੀ। ਪਰ ਉੱਥੇ ਜੇਕਰ ਗੱਲ ਕਰਦੇ ਹਾਂ ਸਿੱਖਿਆ ਮੰਤਰੀ ਦੀ, ਤਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਕਾਫੀ ਏਰੀਏ ਦੇ ਵਿੱਚ ਐਸੀ ਢਿੱਲ ਵਰਤੀ ਜਾਂਦੀ ਹੈ ਜਿੱਥੇ ਕਿ ਬੱਚਿਆਂ ਦੇ ਸਕੂਲ ਦੇ ਹਾਲਾਤ ਬਹੁਤ ਹੀ ਮਾੜੇ ਬਣੇ ਹੋਏ ਨੇ।
ਫਿਰ ਲੈ ਜੀ ਲਵਾ ਉਹ ਯਾਰ ਸਾਡੇ ਖੁੱਲੇ ਹੋਰ ਲੈ ਜੀ ਜਿਹੜਾ ਵੀ।
ਤੇ ਇੱਕ ਮਾਨਸਾ ਤੋਂ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ ਕਿ ਉਹ ਸਕੂਲ ਇੱਕ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ ਜਿਹੜਾ ਬੱਚੇ ਥੱਲੇ ਬੈਠ ਕੇ ਪੜ੍ਹਾਈ ਕਰ ਰਹੇ ਨੇ, ਉਹ ਇਹਨਾਂ ਦਾ ਸਮਾਰਟ ਸਕੂਲ ਜਿਹਨੂੰ ਕਹਿੰਦੇ ਨੇ ਕਿ ਬਣਾਇਆ ਗਿਆ ਏ। ਤੇ ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਉਹਨਾਂ ਬੱਚਿਆਂ ਨੇ ਪੜ੍ਹ ਕੇ ਹੀ ਨਵੀਂ ਪੀੜ੍ਹੀ ਦੇ ਨਾਲ ਰਲਣਾ ਏ, ਤੇ ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਦੇਖੋ ਮਤਲਬ ਜਿਹੜਾ ਇਸ ਤਰ੍ਹਾਂ ਦੀਆਂ ਹਾਲਾਤਾਂ ਨੇ ਨਾ, ਕੋਈ ਇਹ ਬਹੁਤੀਆਂ ਚੰਗੀਆਂ ਨਹੀਂ ਹਨ ਨਾ, ਇਹਦੇ ਨਾਲ ਸਾਡਾ ਜਿਹੜੀ ਸਟੇਟ ਹੈ ਉਹ ਥੋੜਾ ਜਿਹੀ ਬਦਨਾਮ ਹੁੰਦੀ ਹੈ।
ਹੂੰ
ਇਸ ਕਰਕੇ ਸਕੂਲਾਂ ਵੱਲ ਵੱਧ ਧਿਆਨ, ਠੀਕ ਹੈ, ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਮੈਡਮ ਦਿੱਤਾ, ਸਾਡੀ ਇਹ ਹੁਣ ਨਵੀਂ ਸਰਕਾਰ ਹੈ ਜਿਹੜੀ ਮਾਨ ਸਾਹਿਬ ਦੀ, ਇਹਨਾਂ ਵਿੱਚ ਪ੍ਰਾਇੋਰਟੀ ਹੋਈ ਸਿੱਖਿਆ ਦੇ ਉੱਤੇ ਹੈ। ਇਹ ਸਿੱਖਿਆ ਦੇ ਉੱਤੇ ਇਹਨਾਂ ਦਾ ਕੰਮ ਚੱਲ ਰਿਹਾ।
ਹੂੰ
ਕਾਫੀ ਸਕੂਲਾਂ ਦੇ ਕੰਮ ਨੇ ਜਿਹੜੇ ਉਹ ਉਹਦੇ ਵਿੱਚ ਚੱਲ ਰਹੇ ਨੇ।
ਪਰ ਰਜਿੰਦਰ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਆਮ ਆਦਮੀ ਪਾਰਟੀ ਸਿੱਖਿਆ ਦੇ ਨਾਲ, ਸਕੂਲਾਂ ਦੇ ਨਾਲ, ਅਧਿਆਪਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀ ਹੈ ਤੇ ਇਹਨਾਂ ਦੀ ਪ੍ਰਾਇੋਰਟੀ ਸਿੱਖਿਆ ਹੀ ਹੈ।
ਉਸ ਸਕੂਲ।
ਪਰ ਪਿੱਛੇ ਜੇ ਇੱਕ ਬਹੁਤ ਹੀ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ, 1158 ਪ੍ਰੋਫੈਸਰਾਂ ਦੀਆਂ ਪੋਸਟਾਂ ਜਿੱਥੇ ਕਿ ਉਹਨਾਂ ਨੂੰ ਪਹਿਲਾਂ ਜੁਆਇਨਿੰਗ ਲੈਟਰ ਦਿੱਤੇ ਗਏ, ਤਾਂ ਹੁਣ ਉਹਨਾਂ ਨੂੰ 2 ਮਹੀਨੇ ਦੀ ਸਰਵਿਸ ਤੋਂ ਬਾਅਦ ਉਹਨਾਂ ਨੂੰ ਸੈਂਟਰ ਗਵਰਨਮੈਂਟ ਨੇ ਜਿਹੜਾ ਕਿ ਉਹਨਾਂ ਦਾ ਕੇਸ ਕੀਤਾ ਹੋਇਆ ਸੀ ਉਸ ਨੂੰ ਰੱਦ ਕਰ ਦਿੱਤਾ ਤੇ ਉਹ ਪ੍ਰੋਫੈਸਰ ਦੁਬਾਰਾ ਫਿਰ ਭਰਤੀ ਦੇ ਲਈ ਰੋਡ ਦੇ ਉੱਪਰ ਧੱਕੇ ਖਾ ਰਹੇ ਨੇ। ਕਿੰਨੀਆਂ ਮਾਵਾਂ ਦੇ ਸੁਪਨੇ ਸੀ ਜਿਹੜੇ ਕਿ ਉਹਨਾਂ ਨੇ ਉਹ ਅੱਖੀਂ ਰੁਲਦੇ ਹੋਏ ਦੇਖੇ ਨੇ। ਕਹਿੰਦੇ ਨੇ ਕਿ ਰੋਟੀ ਥਾਲੀ ਪਰੋਸ ਤਾਂ ਦਿੱਤੀ ਪਰ ਖਾਣ ਦਾ ਹੁਕਮ ਨਹੀਂ ਹੋਇਆ, ਮੂਹਰੇ ਥਾਲ ਚੱਕ ਲਿਆ।
ਦੇਖੋ ਜੀ, ਫਿਰ ਇਹ ਜਦੋਂ ਕਈ ਵਾਰੀ ਨਾ ਕੋਰਟਾਂ ਦਾ ਕੰਮ ਕੋਰਟਾਂ ਦੇ ਵਿੱਚ ਵਗ ਜਾਂਦਾ, ਫਿਰ ਮਾਨਯੋਗ ਕੋਰਟਾਂ ਸਰਕਾਰ ਦੇ ਕੀਤੇ ਹੋਏ ਜਿਹੜੇ ਫੈਸਲੇ ਨੇ ਉਹਨਾਂ ਦੇ ਖਿਲਾਫ ਮਤਲਬ ਕੋਈ ਸਟੇ ਦੇ ਦਿੰਦੇ ਆ ਜਾਂ ਕੋਈ ਹੋਰ ਮਤਲਬ ਕਾਨੂੰਨੀ ਪ੍ਰੋਸੈਸ ਆ ਜਾਂਦਾ ਜਿਹਦੇ ਵਿੱਚ ਚਾਹੇ ਸਰਕਾਰ ਕਿਸੇ ਦੀ ਵੀ ਹੋਵੇ, ਫਿਰ ਉਹ ਕੁਛ ਨਹੀਂ ਕਰ ਸਕਦੀ ਹੁੰਦੀ।
ਜੀ ਜੀ। ਪਰ ਸਿੱਖਿਆ ਮੰਤਰੀ ਨੂੰ ਤਾਂ ਕੁਝ ਅਧਿਆਪਕਾਂ ਵਾਸਤੇ ਕਰਨਾ ਚਾਹੀਦਾ ਨਾ, ਉੱਤੋਂ ਉਹਨਾਂ ਲਾਠੀ ਚਾਰਜ ਵੀ ਕਰਵਾ ਰਹੇ ਨੇ।
ਗੱਲ ਕਰ ਜ਼ਰੂਰ ਮਤਲਬ ਇਹਨਾਂ ਨੂੰ ਜ਼ਰੂਰ ਰੁਜ਼ਗਾਰ ਮਿਲੂਗਾ। ਹਾਂਜੀ, ਦੇਖੋ ਇਹ ਜਿਹੜਾ ਇਸ ਦਾ ਜਮਹੂਰੀ ਹੱਕ ਹੈ ਉਹਨਾਂ ਦਾ, ਜਮਹੂਰੀ ਹੱਕ ਉਹਨਾਂ ਨੂੰ ਧਰਨਾ ਮੁਜ਼ਾਹਰਾ ਕਰਨ ਦਾ, ਉਹਦੇ ਉੱਤੇ ਜਿਹੜਾ ਮਤਲਬ ਇਸ ਤਰ੍ਹਾਂ ਦਾ ਲਾਠੀ ਚਾਰਜ ਹੈ ਜਾਂ ਇਸ ਤਰ੍ਹਾਂ ਦੀ ਕੋਈ ਘਿਨਾਉਣੀ ਕਾਰਵਾਈ ਹੈ ਉਹ ਨਹੀਂ ਕਰਨੀ ਚਾਹੀਦੀ।
ਜੀ। ਹੂੰ
ਇਹ ਤੇ ਥੋੜਾ ਜਿਹਾ ਕਿਉਂਕਿ ਜਿਹੜੀ ਇਹ ਸਰਕਾਰ ਹੈ ਇਹ ਤਾਂ ਬਣੀ ਹੀ ਧਰਨਿਆਂ ਚੋਂ ਹੈ, ਮਤਲਬ ਇਹਨਾਂ ਦਾ ਜ਼ਿਲ੍ਹਾ ਜਿਹੜਾ ਉਹ ਵੀ ਧਰਨਿਆਂ ਵਾਸਤੇ ਧੜਕਦਾ, ਕਿਉਂਕਿ ਸਰਕਾਰ ਵੀ ਦਿੱਲੀ ਦੇ ਵਿੱਚ, ਦਿੱਲੀ ਸਰਕਾਰ ਵੀ ਧਰਨੇ ਲਾਉਂਦੀ ਰਹੀ ਹੈ।
ਜੀ। ਹੂੰ
ਇਸ ਕਰਕੇ ਧਰਨੇ ਨੇ ਜਿਹੜੇ ਇਹ ਲੋਕਤੰਤਰ ਇੱਕ ਗਹਿਣਾ ਹੁੰਦੇ ਨੇ, ਇਹਨਾਂ ਨੂੰ ਸਜਾ ਕੇ ਰੱਖਣਾ ਵੀ ਥੋੜਾ ਜਿਹਾ ਸਰਕਾਰ ਦਾ ਫਰਜ਼ ਬਣਦਾ ਹੁੰਦਾ।
ਹੂੰ ਜੀ।
ਜੇ ਕੋਈ ਧਰਨਾ ਜਾਂ ਪ੍ਰਦਰਸ਼ਨਕਾਰੀ ਪ੍ਰਦਰਸ਼ਨ ਕਰਦਾ, ਉਹਦੇ ਉੱਤੇ ਮਤਲਬ ਲਾਠੀ ਚਾਰਜ ਨਹੀਂ ਕੀਤਾ ਜਾਣਾ ਚਾਹੀਦਾ, ਉਹਨੂੰ ਫੜ ਕੇ ਗ੍ਰਿਫਤਾਰ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਹੂੰ ਹੂੰ
ਉਹਦੇ ਨਾਲ ਮਿਲ ਬੈਠ ਕੇ ਇੱਕ ਟੇਬਲ ਟਾਕ ਕਰਕੇ ਜਿਹੜੀ ਵੀ ਕੋਈ ਗੱਲ ਹੁੰਦੀ ਹੈ ਉਹਨੂੰ ਹੱਲ ਕਰਨਾ ਚਾਹੀਦਾ ਹੁੰਦਾ।
ਹੂੰ
ਮੈਡਮ, ਕਈ ਵਾਰੀ ਨਾ ਕਈ ਲੀਡਰ ਵਿਰੋਧੀ ਪਾਰਟੀਆਂ ਦੇ ਵਿੱਚ ਐਡਜਸਟ ਹੋ ਜਾਂਦੇ ਨੇ, ਉਹ ਕਿਸੇ ਵੀ ਤਰੀਕੇ ਮਤਲਬ ਮਸਲੇ ਨੂੰ ਹੱਲ ਨਹੀਂ ਹੋਣ ਦਿੰਦੇ।
ਜੀ।
ਸਾਡੇ ਜਿਹੜੇ ਧਰਨਾਕਾਰੀ ਹੁੰਦੇ ਨੇ ਜਾਂ ਪ੍ਰਦਰਸ਼ਨਕਾਰੀ ਹੁੰਦੇ ਨੇ, ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਸਾਡੇ ਧਰਨੇ ਦੇ ਉੱਤੋਂ ਕੋਈ ਸਿਆਸੀ ਪਾਰਟੀ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ।
ਹੂੰ ਜੀ ਜੀ।
ਮਤਲਬ ਇਹ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ।
ਪਰ ਰਜਿੰਦਰ ਜੀ, ਤੁਹਾਡੀ ਗੱਲ ਵਿੱਚ ਹੈ, ਉੱਥੇ ਹੀ ਇੱਕ ਵੱਡੀ ਅਪਡੇਟ ਕੱਲ ਹੋਈ ਹੈ ਕਿ ਕੈਬਨਿਟ ਮੰਤਰੀ ਜਿੱਥੇ ਕਿ ਹੜ੍ਹ ਰਾਹਤ ਪੀੜਤ ਲੋਕਾਂ ਨੂੰ ਮਿਲਣ ਦੇ ਲਈ ਗਏ ਸੀ ਤੇ ਉੱਥੇ ਉਹਨਾਂ ਨੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਆਪਣਾ ਰੋਸ ਪ੍ਰਗਟ ਕੀਤਾ ਮੰਤਰੀ ਦੇ ਖਿਲਾਫ, ਤਾਂ ਮੰਤਰੀ ਨੇ ਉਹਨਾਂ ਨੂੰ ਰਾਹਤ ਕਾਰਜ ਦੇਣ ਦੀ ਬਜਾਏ ਡਾਂਗਾ ਜਿਹੜਾ ਲਾਠੀ ਚਾਰਜ ਹੈ ਉਹਨਾਂ ਦੇ ਉੱਪਰ ਕਰਵਾਇਆ ਗਿਆ ਹੈ। ਕਿੱਥੋਂ ਤੱਕ ਤੁਹਾਨੂੰ ਆਮ ਆਦਮੀ ਪਾਰਟੀ ਦਾ ਜਾਇਜ਼ ਲੱਗਦਾ ਹੈ ਇੱਕ ਕੈਬਨਿਟ ਮੰਤਰੀ ਵੱਲੋਂ?
ਦੇਖੋ ਜੀ, ਇਹ ਤਾਂ ਫਿਰ ਗਲਤ, ਇਹ ਤਾਂ ਨਹੀਂ ਕਰਨਾ ਚਾਹੀਦਾ, ਮੰਦਭਾਗੀ ਘਟਨਾ ਹੈ, ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਜੀ ਜੀ
ਲੋਕ ਪਹਿਲਾਂ ਹੀ ਤਰਾਸਦੀ ਦੇ ਵਿੱਚ ਨੇ, ਲੋਕਾਂ ਦੇ ਜ਼ਖਮ ਬਹੁਤ ਡੂੰਘੇ ਨੇ, ਜ਼ਖਮਾਂ ਦੇ ਉੱਤੇ ਮਤਲਬ ਇਸ ਤਰ੍ਹਾਂ ਕਰਕੇ ਹੋਰ ਨਮਕ ਛਿੜਕਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਲੋਕ ਜੇ ਲੋਕ ਕੋਈ ਮੰਗ ਤਾਂ ਰੱਖਦੇ ਨੇ, ਉਹ ਗੱਲ ਨੂੰ ਠਰਮੇ ਨਾਲ ਸੁਣਨਾ ਚਾਹੀਦਾ। ਹੱਲ ਹੋਣਾ ਜਾਂ ਨਾ ਹੋਣਾ ਤਾਂ ਬਾਅਦ ਦੀ ਗੱਲ ਹੈ।
ਜੀ।
ਮਤਲਬ ਉਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਪਿਆਰ ਭਰੇ ਮਾਹੌਲ ਦੇ ਵਿੱਚ ਸੁਣਨੀਆਂ ਚਾਹੀਦੀਆਂ ਨੇ। ਦੁਖੀ ਮਨੁੱਖਤਾ ਵਾਰ-ਵਾਰ ਨਹੀਂ ਹੁੰਦੀ। ਇਹ ਠੀਕ ਹੈ ਵੀ ਹੁਣ ਸਾਡੇ ਪੰਜਾਬ ਦੇ ਉੱਤੇ ਬੜਾ ਸੰਕਟ ਛਾਇਆ ਹੋਇਆ। ਹੁਣ ਕੱਲ ਕੰਗਣਾ ਦਾ ਵੀ ਗੋ ਬੈਕ ਗੋ ਬੈਕ ਦੇ ਨਾਅਰੇ ਲੱਗੇ ਨੇ ਉੱਥੇ ਮੰਡੀ ਦੇ ਵਿੱਚ।
ਹੂੰ ਹੂੰ
ਮਤਲਬ ਲੋਕ ਇਹ ਤਰਾਸਦੀ ਤੋਂ ਕਾਫੀ ਔਖੇ ਨੇ, ਇਸ ਕਰਕੇ ਲੀਡਰਾਂ ਨੂੰ ਥੋੜੀ ਜਿਹੀ ਸੰਜੀਦਗੀ ਵਰਤਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਜਿਹੜੇ ਅਪਬੋਲ ਨੇ ਜਾਂ ਕੌੜੇ ਬੋਲ ਨੇ ਜਾਂ ਡੰਡਾ ਜਾਂ ਮਤਲਬ ਰਾਜਨੀਤਿਕ ਸ਼ਕਤੀ ਇਹ ਨਹੀਂ ਵਰਤਣੀ ਚਾਹੀਦੀ।
ਜੀ। ਹੂੰ ਹੂੰ
ਲੋਕਾਂ ਨਾਲ ਹਮਦਰਦੀ ਨਾਲ ਪੇਸ਼ ਆਉਣਾ ਚਾਹੀਦਾ। ਇਸੇ ਨਾਲ ਹੀ ਜਿਹੜਾ ਰਾਜ ਭਾਗ ਨੇ ਉਹ ਲੌਂਗ ਟਾਈਮ ਚੱਲਦੇ।
ਪਰ ਜੀ ਜੀ ਰਜਿੰਦਰ ਜੀ, ਇੱਕ ਗੱਲ ਵੱਡੀ ਅਪਡੇਟ ਹੋਰ ਵੀ ਹੈ। ਅਸੀਂ ਕਾਫੀ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਅਕਸਰ ਹੀ ਦੇਖਦੇ ਹਾਂ ਜਦੋਂ ਪਤਾ ਹੁੰਦਾ ਕਿ ਬਾਰਿਸ਼ ਹੈ ਜਾਂ ਫਿਰ ਸਰਦੀ ਆਉਣ ਵਾਲੀ ਹੈ, ਅਸੀਂ ਆਪਣੇ ਬੱਚਿਆਂ ਨੂੰ ਵੀ ਥੋੜ੍ਹੇ ਕੱਪੜਿਆਂ ਨੂੰ ਲੈ ਕੇ ਵੀ ਥੋੜ੍ਹਾ ਕਹਿਣ ਲੱਗ ਜਾਂਦੇ ਹਾਂ ਕਿ ਥੋੜ੍ਹੇ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦੇਵੋ, ਜਾਂ ਇੱਕ ਬਚਾਅ ਕਾਰਜ ਆ ਜਿਹੜਾ ਅਸੀਂ ਆਪਣੇ ਆਲੇ ਦੁਆਲੇ ਪਰਿਵਾਰ ਦੇ ਵਿੱਚ ਖਾਣੇ ਦਾਣੇ ਦਾ ਵੀ ਅਸੀਂ ਧਿਆਨ ਜਿਹੜਾ ਰੱਖਦੇ ਹਾਂ। ਉੱਥੇ ਹੀ ਸਾਡੀਆਂ ਸਰਕਾਰਾਂ ਨੂੰ ਜਦੋਂ ਪਤਾ ਸੀ ਕਿ ਬਾਰਿਸ਼ ਦੇ ਮੌਸਮ ਆ, ਪਟਿਆਲਾ ਦੇ ਵਿੱਚ ਵੀ ਕਈ ਵੱਡੇ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਨਗਰ ਨਿਗਮ ਦੇ ਹਾਲਾਤ ਨੇ ਕਾਫੀ ਐਸੇ ਬਣੇ ਹੋਏ ਨੇ ਕਿ ਨਾਲੀਆਂ ਦੇ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ ਜਾਂ ਛੱਪੜਾਂ ਦਾ ਪਾਣੀ ਹੈ, ਉਹਦੀ ਨਿਕਾਸੀ ਦਾ ਜਿਹੜਾ ਪ੍ਰਬੰਧ ਹੈ ਹਾਲੇ ਤੱਕ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਇਆ, ਜਿਸ ਨੂੰ ਲੈ ਕੇ ਵੱਡਾ ਲੋਕਾਂ ਦੇ ਵਿੱਚ ਰੋਸ ਵੀ ਪਾਇਆ ਜਾਂਦਾ।
ਰੋਸ ਮੈਡਮ ਤੁਸੀਂ ਲਾਓ ਵੀ ਮੇਰੇ ਘਰ ਦੇ ਖੂੰਜੇ ਦੇ ਲਵੇ ਗੁਰਦੁਆਰਾ ਸਾਹਿਬ ਹੈ ਵੱਡਾ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਹੈ, ਗਾਹਾਂ ਹਰ ਹਰ ਮਹਾਦੇਵ ਮੰਦਿਰ ਹੈ।
ਹੂੰ
ਇਹਨਾਂ ਦੋਨਾਂ ਦੇ ਵਿਚਾਲੇ ਐ ਮੰਨੀਏ ਵੀ 200 ਫੁੱਟ ਦੀ ਦੂਰੀ ਹੈ, ਪਰ ਇਹਦੇ ਵਿੱਚ 50 ਫੁੱਟ ਸੜਕ ਕਿਸੇ ਮਤਲਬ ਨਗਰ ਨਿਗਮ ਦੇ ਮੁਲਾਜ਼ਮ ਨੇ ਪੱਟ ਕੇ ਉੱਥੇ ਗੰਦਗੀ ਸੀਵਰੇਜ ਵਾਲਾ 2-2 ਫੁੱਟ ਦਾ ਪਾਣੀ ਖੜਾ ਹੈਗਾ।
ਹੂੰ ਜੀ। ਹੂੰ
ਮਤਲਬ 2 ਮਹੀਨਿਆਂ ਤੋਂ ਉੱਪਰ ਟਾਈਮ ਹੋ ਗਿਆ, ਸੀਵਰੇਜ ਓਵਰਫਲੋ ਹੈ, ਅਫਸਰ ਆਉਂਦੇ ਆ ਮੁੜ ਜਾਂਦੇ ਆ।
ਹੂੰ
ਕੱਲ ਇੰਜਣ ਜਿਹਾ ਚਲਾਇਆ ਸੀ, ਅੱਜ ਫੇਰ ਉਹ ਭਰਿਆ ਪਿਆ।
ਹੂੰ
ਮਤਲਬ ਗੱਲ ਕਰ ਇਹ ਹੈ ਵੀ ਨਗਰ ਨਿਗਮ ਹੈ ਜਿਹੜੀ ਆਪਣੀ ਡਿਊਟੀ ਹੈ ਉਹ ਬੜੀ ਮੁਸਤੈਦੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੇ ਲੋਕਾਂ ਦੇ, ਮਤਲਬ ਕਿਉਂਕਿ ਬਿਮਾਰੀਆਂ ਪਨਪਣ ਦਾ ਬਹੁਤ ਖਤਰਾ ਹੈ।
ਜੀ।
ਸਾਡੇ ਦੋ ਬੱਚੇ ਘਰੇ ਬਿਮਾਰ ਪਏ ਨੇ, ਚਿਕਨਗੁਨੀਆ ਹੋ ਗਿਆ, ਹੋਰ ਗੁਆਂਢ ਦੇ ਵਿੱਚ ਮਤਲਬ ਕਾਫੀ ਕੁਛ ਹੈ ਜਿਹੜਾ ਕਰਨ ਵਾਲਾ ਹੁੰਦਾ।
ਹੂੰ
ਪਤਾ ਨਹੀਂ ਪ੍ਰਸ਼ਾਸਨ ਕਿਉਂ ਨਹੀਂ ਇੱਧਰਲੇ ਪਾਸੇ ਧਿਆਨ ਦਿੰਦਾ, ਜਾਂ ਪ੍ਰਸ਼ਾਸਨ ਕੋਲੇ ਕੋਈ ਫੰਡਾਂ ਦੀ ਕਮੀ ਹੈ ਜਾਂ ਕੋਈ ਮੁਲਾਜ਼ਮਾਂ ਦੀ ਕਮੀ ਹੈ, ਸਮਝ ਨਹੀਂ ਆਉਂਦੀ। ਮਤਲਬ ਲੋਕਾਂ ਨੂੰ ਰਾਹਤ ਦਿਵਾਉਣ ਦੀ ਬਜਾਏ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ।
ਜੀ ਜੀ ਜੀ। ਪਰ ਉੱਥੇ ਹੀ ਜੇ ਗੱਲ ਕਰਦੇ ਹਾਂ, ਅਸੀਂ ਅਕਸਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੁੰਦੀਆਂ ਦੇਖਿਆ ਦੇ ਹਾਂ ਕਿ ਡਾਕਟਰ ਬਲਵੀਰ ਦਿਨ ਰਾਤ ਲੋਕਾਂ ਦੇ ਵਿੱਚ ਫਿਰ ਰਹੇ ਨੇ, ਕੈਂਪ ਵੀ ਮੁਹੱਈਆ ਕਰਾ ਰਹੇ ਨੇ, ਆਸ਼ਾ ਵਰਕਰ ਦੇ ਨਾਲ ਮੀਟਿੰਗਸ ਵੀ ਕਰ ਰਹੇ ਨੇ, ਆਸ਼ਾ ਵਰਕਰਾਂ ਦੇ ਨਾਲ ਜਾ ਕੇ ਹਰ ਇੱਕ ਪੱਖ ਦੇ ਨਾਲੋਂ ਆਮ ਲੋਕਾਂ ਦੀ ਮਦਦ ਵੀ ਕਰ ਰਹੇ ਨੇ। ਪਰ ਜੇਕਰ ਗੱਲ ਕਰੀਏ ਡਾਕਟਰ ਬਲਵੀਰ ਦੀ, ਤਾਂ ਕਈ ਪਿੰਡ ਵਾਸੀਆਂ ਨੇ ਅਜਿਹਾ ਵੀ ਕਿਹਾ ਕਿ ਡਾਕਟਰ ਬਲਵੀਰ ਨੂੰ ਵੀ ਘੇਰ ਕੇ ਉੱਥੋਂ ਜਿਹੜਾ ਕਿ ਭਜਾ ਦਿੱਤਾ ਗਿਆ ਜਾਂ ਫਿਰ ਪਿੰਡ ਦੇ ਅੰਦਰ ਨਹੀਂ ਵੜਨ ਦਿੱਤਾ ਗਿਆ। ਤੇ ਅਜਿਹੇ ਹਾਲਾਤ ਜਦੋਂ ਅਸੀਂ ਆਪਣੇ ਮੰਤਰੀਆਂ ਦੇ ਨਾਲ ਦੁਰਵਿਵਹਾਰ ਦੇਖਦੇ ਹਾਂ, ਇੱਕ ਦੁੱਖ ਵੀ ਹੁੰਦਾ, ਪਰ ਜੇਕਰ ਲੋਕਾਂ ਦੀ ਗੱਲ ਸੁਣਦੇ ਹਾਂ ਤਾਂ ਉਸ ਚੀਜ਼ ਨੂੰ ਦੇਖ ਕੇ ਇਹ ਵੀ ਲੱਗਦਾ ਕਿ ਜਿੱਥੇ ਕਿ ਜੇ ਤੁਹਾਨੂੰ ਲੋਕਾਂ ਦੀ ਮਦਦ ਦੇ ਲਈ ਸਿਰਫ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਨਾਲ ਕੁਝ ਨਹੀਂ ਹੁੰਦਾ, ਪਰ ਆਮ ਲੋਕਾਂ ਨਾਲ ਗਰਾਊਂਡ ਫਲੋਰ ਤੇ ਡੋਰ ਟੂ ਡੋਰ ਜਾ ਕੇ ਜਦੋਂ ਤੁਸੀਂ ਮਿਲਦੇ ਹੋ, ਜਿਹੜੇ ਉਹ ਰਾਹਤ ਕਾਰਜ ਨੇ, ਸ਼ਾਇਦ ਲੋਕਾਂ ਨੂੰ ਉਹ ਚੀਜ਼ ਚਾਹੀਦੀ ਆ, ਨਾ ਕਿ ਸੋਸ਼ਲ ਮੀਡੀਆ ਤੇ ਜੋ ਅਸੀਂ ਪੋਸਟ ਕਰ ਦਿੰਦੇ ਹਾਂ ਕਿ ਅਸੀਂ ਫਲਾਣੇ ਪਿੰਡ ਦਾ ਦੌਰਾ ਕਰਿਆ ਦਾ।
ਦੇਖੋ ਜੀ, ਜਿਹੜਾ ਲੋਕਾਂ ਦਾ ਇਹ ਤਰੀਕਾ ਹੈਗਾ ਵੀ ਮਤਲਬ ਉੱਥੋਂ ਭਜਾ ਦਿਓ ਜਾਂ ਕੱਢ ਦਿਓ, ਕੋਈ ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਆਉਂਦਾ ਉਹਦਾ ਸਤਿਕਾਰ ਕੀਤਾ ਜਾਣਾ ਚਾਹੀਦਾ। ਸਤਿਕਾਰ ਕਰਕੇ ਉਹਨੂੰ ਬਿਠਾ ਕੇ welcome ਕਰਕੇ ਉਹਨੂੰ ਜਿਹੜੀਆਂ ਪ੍ਰੋਬਲਮਾਂ ਨੇ ਉਹ ਦੱਸਣੀਆਂ ਚਾਹੀਦੀਆਂ ਨੇ। ਨਾਲੇ ਮਤਲਬ ਉਹਨਾਂ ਵੀ ਤੁਹਾਡਾ ਕੀ ਰੋਲ ਹੈ, ਤੁਸੀਂ ਕੀ ਰੋਲ ਕਿਉਂ ਨਹੀਂ ਨਿਭਾਇਆ, ਇਹ ਸਾਰੀਆਂ ਗੱਲਾਂ ਬੈਠ ਕੇ ਹੀ ਉਲਾਂਭੇ ਦੇ ਰੂਪ ਵਿੱਚ ਦਿੱਤੀਆਂ ਜਾ ਸਕਦੀਆਂ ਨੇ, ਤਾਂ ਕਿ ਉਹ ਉਲਾਂਭੇ ਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਮੁਸੀਬਤਾਂ ਨੇ ਉਹ ਹੱਲ ਕਰਨ ਦੀ ਕੋਸ਼ਿਸ਼ ਕਰਨ।
ਜੀ। ਹੂੰ
ਜੇ ਹੁਣ ਆਪਾਂ ਮੰਨ ਲਓ ਵੀ ਕਿਸੇ ਮੰਤਰੀ ਨੂੰ ਮੁਰਦਾਬਾਦ ਮੁਰਦਾਬਾਦ ਕਰਕੇ ਪਿੰਡ ਦੇ ਵਿੱਚੋਂ ਕੱਢ ਦਿੰਦੇ ਆ, ਫਿਰ ਪਿੰਡ ਦੇ ਵਿੱਚ ਮੁਸੀਬਤਾਂ ਕਿਵੇਂ ਹੱਲ ਹੋਣਗੀਆਂ?
ਜੀ। ਹੂੰ
ਕਿਉਂਕਿ ਕਈ ਵਾਰੀ ਵਿਰੋਧੀ ਪਾਰਟੀਆਂ ਵਾਲੇ ਮਤਲਬ ਇਹ ਚੀਜ਼ ਚਾਹੁੰਦੇ ਹੁੰਦੇ ਆ।
ਜੀ ਜੀ ਜੀ
ਇਹ ਕਾਫੀ ਕੁਛ ਹੈ ਮੈਡਮ ਪਿੰਡਾਂ ਦੇ ਵਿੱਚ ਹੁੰਦਾ, ਪਿੰਡਾਂ ਦੇ ਵਿੱਚ ਹਰ ਇੱਕ ਇੱਕ ਦੂਜੇ ਦੀ ਵਿਰੋਧੀ ਪਾਰਟੀ ਹੁੰਦੀ ਹੈ।
ਜੀ। ਹੂੰ
ਪਿੰਡਾਂ ਦੀ ਸਿਆਸਤ ਬੜੀ ਗੁੰਝਲਦਾਰ ਹੁੰਦੀ ਹੈ, ਮਤਲਬ ਉਸ ਦਾ ਮੂੰਹਾਂ ਵਰਤ ਕੇ ਨਾ ਮਤਲਬ ਮੰਤਰੀਆਂ ਤੱਕ ਗੱਲ ਪਹੁੰਚ ਜਾਂਦੀ ਹੈ।
ਹੂੰ
ਸਾਨੂੰ ਮੰਤਰੀਆਂ ਦਾ ਸਤਿਕਾਰ ਕਰਨਾ ਚਾਹੀਦਾ, ਕੋਈ ਸਰਕਾਰੀ ਅਫਸਰ ਆਉਂਦਾ ਉਹਦਾ ਸਤਿਕਾਰ ਕਰਨਾ ਚਾਹੀਦਾ, ਬਿਠਾ ਕੇ ਉਹਦੇ ਨਾਲ ਮਸਲਾ ਜਿਹੜਾ ਉਹਦੇ ਨਿਵਾਰਨ ਕੀਤਾ ਜਾਣਾ ਚਾਹੀਦਾ ਵੀ ਸਾਨੂੰ ਆਹ ਪ੍ਰੋਬਲਮ ਨੇ, 2 ਮਹੀਨੇ ਹੋ ਗਏ ਤੁਸੀਂ ਕਿਉਂ ਨਹੀਂ ਆਏ।
ਹੂੰ ਹੂੰ
ਇਹ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਾਂ ਉਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਮਸਲੇ ਨੇ ਜਿਹੜੇ ਆਪਾਂ ਸੁਲਝਾ ਸਕਦੇ ਹਾਂ।
ਹੂੰ
ਜੇ ਆਪਾਂ ਰੌਲਾ ਪਾ ਕੇ ਉਹਨਾਂ ਨੂੰ ਕੱਢਤਾ ਫਿਰ ਉਹ ਸਾਡੇ ਮਸਲੇ ਉੱਥੇ ਦੀ ਉੱਥੇ ਉਸੇ ਤਰ੍ਹਾਂ ਮੂੰਹ ਅੱਡ ਕੇ ਖੜੇ ਰਹਿਣਗੇ।
ਜੀ
ਸਾਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ।
ਜੀ
ਇਹਦੇ ਨਾਲ ਮਤਲਬ ਸਾਡੀ ਵੀ ਇਮੇਜ ਖਰਾਬ ਹੁੰਦੀ ਹੈ, ਸਰਕਾਰ ਦੀ ਇਮੇਜ ਵੀ ਖਰਾਬ ਹੁੰਦੀ ਹੈ।
ਜੀ ਹੂੰ ਬਿਲਕੁਲ।
ਬਦਕਿਸਮਤੀ ਨਾਲ ਸਾਨੂੰ ਨਾ ਸਾਰਿਆਂ ਨੂੰ ਮਿਲ ਬੈਠ ਕੇ ਪਿੰਡ ਦੇ ਤੌਰ ਤੇ, ਪੰਚਾਇਤ ਦੇ ਤੌਰ ਤੇ, ਗ੍ਰਾਮ ਸਭਾ ਦੇ ਤੌਰ ਤੇ ਬੈਠ ਕੇ ਸਾਰੇ ਮਸਲੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਜਿੱਠਣੇ ਚਾਹੀਦੇ ਨੇ।
ਹੂੰ ਹੂੰ ਜੀ ਜੀ
ਮੈਨੂੰ ਨਹੀਂ ਕੋਈ ਇਹੋ ਜਿਹਾ ਵੀ ਮਸਲਾ ਹੱਲ ਨਾ ਹੋਵੇ। ਜਦੋਂ ਪਾਰਟੀਬਾਜ਼ੀ ਵਾਲੇ ਲੋਕ ਵਿੱਚ ਇੰਟਰਫੀਅਰ ਕਰਨ ਲੱਗ ਜਾਂਦੇ ਨੇ, ਫਿਰ ਬਾਤ ਦਾ ਬਤੰਗੜ ਬਣ ਜਾਂਦਾ।
ਹੂੰ ਜੀ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣਾ ਕੀਮਤੀ ਸਮਾਂ ਸਾਡੇ ਨਾਲ ਤੁਸੀਂ ਸਾਂਝਾ ਕੀਤਾ ਹੈ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਮਾਨਸਾ ਤੋਂ ਡਾਕਟਰ ਰਜਿੰਦਰ ਜੀ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਤਾਂ ਉੱਥੇ ਪੀਐਮ ਮੋਦੀ ਵੱਲੋਂ ਜਿਹੜਾ ਪੰਜਾਬ ਦੇ ਹੜ੍ਹਾਂ ਦਾ ਕਾਰਨ ਜਿਹੜਾ ਇੱਕ ਰਾਹਤ ਪੈਕੇਜ ਜਿਹੜਾ ਵਧਾਉਣ ਦੀ ਗੱਲ ਕੀਤੀ ਗਈ ਆ, ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਉਹਨਾਂ ਉੱਪਰ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਸੀ ਤੇ ਲੈਟਰ ਵੀ ਜਾਰੀ ਕਰ ਦਿੱਤੇ ਗਏ ਸੀ ਕਿ ਸਾਨੂੰ ਜਿਹੜੇ ਰਾਹਤ ਕਾਰਜ ਨੇ ਉਹਨਾਂ ਦੇ ਵਿੱਚ ਥੋੜਾ ਵਾਧਾ ਕੀਤਾ ਜਾਵੇ, ਤਾਂ ਜੋ ਕਿਸਾਨ ਕੋਈ 30,000 ਦੀ ਜਿਹੜੀ ਕਿਸੇ ਦਾ ਪਸ਼ੂ ਦਾ ਨੁਕਸਾਨ ਹੋਇਆ ਉਹ 30,000 ਦੇ ਵਿੱਚ ਪੂਰਾ ਨਹੀਂ ਹੁੰਦਾ, ਕਮ ਸੇ ਕਮ 1 ਲੱਖ ਰੁਪਏ ਦੇ ਨੇੜੇ ਤੇੜੇ ਜਿਹੜਾ ਉਹਨਾਂ ਨੂੰ ਇੱਕ ਚੰਗਾ ਪਸ਼ੂ ਲੈ ਕੇ ਦਿੱਤਾ ਜਾਵੇ, ਜੋ ਕਿ ਉਹਨਾਂ ਦਾ ਨੁਕਸਾਨ ਹੋਇਆ ਉਸਦੀ ਭਰਪਾਈ ਕਰਨ ਦੇ ਵਿੱਚ ਜਾਂ ਹੈਲਪ ਹੋ ਸਕੇ। ਤੇ ਨਾਲ ਹੀ ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਪੰਜਾਬ ਦੇ ਸਿੰਗਰਾਂ ਦੀ, ਤਾਂ ਰੇਸ਼ਮ ਸਿੰਘ ਅਨਮੋਲ ਜਿਵੇਂ ਕਿ ਡੋਰ ਟੂ ਡੋਰ ਉਹਨਾਂ ਨੇ ਇੱਕ ਇਹ ਵੀ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਈ ਲੋਕ ਸੰਗ ਦੇ ਮਾਰੇ ਸਾਡੇ ਕੋਲ ਨਹੀਂ ਪਹੁੰਚਦੇ ਰਾਸ਼ਨ ਲੈਣ ਦੇ ਲਈ, ਪਰ ਅਸੀਂ ਲੋਕਾਂ ਦੇ ਡੋਰ ਟੂ ਡੋਰ ਜਾ ਕੇ ਅਸੀਂ ਦੇਖ ਰਹੇ ਹਾਂ ਕਿੰਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਤੇ ਅਸੀਂ ਉਸ ਨੂੰ ਉਹ ਚੀਜ਼ ਮੁਹੱਈਆ ਵੀ ਕਰਵਾ ਰਹੇ ਹਾਂ। ਬਹੁਤ ਹੀ ਗਰਾਊਂਡ ਫਲੋਰ ਤੇ ਜਾ ਕੇ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਜੋ ਕਿ ਸੁਪਰਸਟਾਰ ਸਿੰਗਰਸ ਨੇ ਜਾਂ ਫਿਰ ਐਕਟਰ ਨੇ, ਉਹ ਆ ਕੇ ਗਰਾਊਂਡ ਫਲੋਰ ਤੇ ਕੰਮ ਕਰ ਰਹੇ ਨੇ ਤੇ ਇਹ ਵੀ ਪੰਜਾਬ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਪੰਜਾਬ ਦਾ ਖੂਨ ਹੈ, ਇਸੇ ਲਈ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਸੰਕੇਤ ਆ ਪੰਜਾਬ ਦੇ ਵੱਲੋਂ ਦਿੱਤਾ ਜਾਂਦਾ। ਪਰ ਉੱਥੇ ਹੀ ਜੇਕਰ ਗੱਲ ਕਰੀਏ ਸਾਡੀ ਆਉਣ ਵਾਲੀ ਨਵੀਂ ਪੀੜ੍ਹੀ ਦੇ ਬਾਰੇ, ਜੇਕਰ ਸਕੂਲਾਂ ਦਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਕਿਤੇ ਨਾ ਕਿਤੇ ਅਣਦੇਖੀਆਂ ਚੀਜ਼ਾਂ ਕਰ ਰਹੇ ਨੇ ਜਾਂ ਉਹਨਾਂ ਦੀਆਂ ਬਿਲਡਿੰਗਸ ਦੀ ਰਿਪੇਅਰ ਨਹੀਂ ਹੋ ਰਹੀ, ਜਿਵੇਂ ਕਿ ਬੱਚਿਆਂ ਦਾ ਮਾਨਸਾ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਕਿ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ ਉਹਨਾਂ ਨੂੰ ਸਕੂਲ ਬਣਾ ਕੇ ਦਿੱਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬੱਚਿਆਂ ਦਾ ਸਮਾਂ ਕਿਹੋ ਜਿਹਾ ਹੋਊਗਾ ਤੁਸੀਂ ਖੁਦ ਆਪ ਸੋਚ ਸਕਦੇ ਹੋ। ਤੇ ਪਰ ਨਾਲ ਨਾਲ ਜੇਕਰ ਗੱਲ ਕਰਦੇ ਹਾਂ ਨਗਰ ਨਿਗਮ ਦੀ, ਤਾਂ ਨਗਰ ਨਿਗਮ ਵੀ ਕਈ ਥਾਵਾਂ ਤੇ ਆਪਣੀਆਂ ਅੱਖਾਂ ਜਿਹੜੀਆਂ ਮੀਚ ਕੇ ਬੈਠੇ ਨੇ। ਤੇ ਪਿੱਛੇ ਜੇ ਬੀਜੇਪੀ ਵਾਲਿਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਇੱਕ ਤਾਨਾ ਵੀ ਮਾਰਿਆ ਗਿਆ ਕਿ ਇਹਨਾਂ ਨੇ ਸਫਾਈ ਪੀਐਮ ਮੋਦੀ ਦੇ ਜਨਮ ਦਿਨ ਤੇ ਇਹਨਾਂ ਨੇ ਸਫਾਈ ਉੱਥੇ ਕੀਤੀ ਹੈ ਜਿੱਥੇ ਇੱਕ ਲਫਾਫਾ ਤੱਕ ਨਹੀਂ ਸੀ। ਇਹਨਾਂ ਨੇ ਹਮੇਸ਼ਾ ਝਾੜੂ ਉੱਥੇ ਹੀ ਚੱਕਿਆ, ਜਿਹੜਾ ਸਫਾਈ ਅਭਿਆਨ ਹੈ ਉਹਨਾਂ ਦੇ ਨਾਮ ਤੇ ਜਿਹੜਾ ਸ਼ੁਰੂ ਕੀਤਾ ਸੀ, ਕਿ ਇਹ ਸਿਰਫ ਦਿਖਾਵੇ ਦੀਆਂ ਗੱਲਾਂ ਨੇ, ਪਰ ਐਕਚੁਅਲ ਦੇ ਵਿੱਚ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਵਿਖਾ ਰਹੇ ਆ ਉਹ ਨਹੀਂ ਹੈਗੀਆਂ, ਮਾਫ ਕਰਨਾ। ਸੋ ਦੋਸਤੋ, ਇਹ ਸੀ ਸਾਡੇ 11 ਵਜੇ ਦੀ ਲਾਈਵ ਅਪਡੇਟ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ aone punjabi tv ਤੇ। ਨਵਾਂ ਕੋਈ ਹੋਰ ਮੁੱਦਾ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ।